ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅਜ ਦੀ ਕਥਾ ਦੇ ਅੰਦਰ ਸੰਤ ਸਿੰਘ ਮਸਕੀਨ ਹੁਣੀ ਬਹੁਤ ਵੱਡਾ ਖੁਲਾਸਾ ਕਰ ਰਿਹਾ ਹੈ ਹਨੂਮਾਨ ਜੀ ਦੇ ਬਾਰੇ ਦੱਸ ਰਿਹਾ ਹੈ ਕਿ ਹਨੂਮਾਨ ਦਾ ਆਖਰ ਕੀ ਹੈ ਸੱਚ ਹਨੂਮਾਨ ਮਨੁੱਖ ਸੀ ਬੰਦਰ ਸੀ ਇੱਕ ਕਹਾਣੀਆਂ ਵੈ ਜਾਂ ਕਿ ਵਾਕਿਆ ਹੀ ਇਸ ਤਰ੍ਹਾਂ ਦਾ ਕੋਈ ਦੇਵਤਾ ਮੌਜੂਦ ਸੀ ਤੇ ਜਿਹੜੇ ਸਾਡੇ ਹਿੰਦੂ ਵੀਰ ਆ ਉਹ ਜ਼ਿਆਦਾ ਔਖੇ ਨਾ ਹੋਣ ਪੂਰੀ ਕਥਾ ਨੂੰ ਸੁਣਨ ਦਲਾਇਲ ਸੁਣਨ ਅਗਰ ਸੰਤ ਸਿੰਘ ਮਸਕੀਨ ਹੁਣੀ ਠੀਕ ਨਹੀਂ ਹੈ ਤੇ ਫਿਰ ਉਹ ਪੂਰੇ ਦਲਾਇਲ ਦੇ ਨਾਲ ਉਸ ਦਾ ਜਵਾਬ ਦੇਣ ਤੇ ਦੂਸਰਾ ਹਨੂਮਾਨ ਜੀ ਨੇ ਕਿਉਂ ਸੀਤਾ ਦੀ ਦਿੱਤੀ ਹੋਈ ਪੇਟਾਂ ਨੂੰ ਮੋਰ ਦਿੱਤਾ ਕਿਉਂ ਹਨੂਮਾਨ ਜੀ ਨੇ ਆਪਣੇ ਜਿਸਮ ਦੇ ਟੁਕੜੇ ਟੁਕੜੇ ਕਰ ਲਏ ਵੀਰ ਬਹੁਤ ਇੰਟਰਸਟਿੰਗ ਕਥਾ ਹੈ ਸੰਸੇਗ ਮਸਕੀਨ ਨੇ ਬਹੁਤ ਵੱਡੇ ਖਲਾਸੇ ਕਰ ਰਿਹਾ ਇਸ ਕਥਾ ਨੂੰ ਪੂਰਾ ਸੁਣਨਾ ਤੁਹਾਡੇ ਵੀ ਇਲਮ ਦੇ ਵਿੱਚ ਬਹੁਤ ਜ਼ਿਆਦਾ ਜ਼ਾਫਾ ਆਏਗਾ ਸੋ ਚਲ ਕਥਾ ਤੋਂ ਨੇ ਇਸ ਦੇ ਬਾਰੇ ਜਾਣੇ ਫਿਰ ਇਹ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਮ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸ਼ਰੀਰ ਦੇਸ਼ ਰਾਮ ਨਹੀਂ ਤਾਂ ਮੈਨੂੰ ਇਸ ਸ਼ਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਟੁਕੜੇ ਕਹਿੰਦਾ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੀ ਅਸੀਂ ਹైదరాబాద్ 'ਚ ਬਹੁਤ ਵੱਡਾ ਮੁਸ਼ਾਇਰਾ ਰੱਖਿਆ ਉਸ ਮੁਸ਼ਾਇਰੇ 'ਚ ਮਿਰਜ਼ਾ ਗ਼ਾਲिब ਵੀ ਪਹੁੰਚਿਆ ਸੀ ਪੁਰਾਣੀ ਗੱਲ ਤੇ ਗ਼ਾਲिब ਆਪਣੇ ਜ਼ਮਾਨੇ ਦਾ ਬੜਾ ਮਾਇਆਨਾਸ ਸ਼ਾਇਰ ਸੀ ਇਕਬਾਲ ਵੀ ਕਹਿੰਦਾ ਹੈ ਕਿ ਗਾਲਿਬ ਨੂੰ ਪੜ੍ਹ ਕੇ ਮੈਨੂੰ ਪਤਾ ਚੱਲਿਆ ਹੈ ਕਿ ਮਨੁੱਖ ਦਾ ਦਿਮਾਗ ਕਿੰਨਾ ਉੱਚਾ ਸੋਚ ਸਕਦਾ ਹੈ ਤੇ ਕਿੰਨਾ ਗਹਿਰਾ ਸੋਚ ਸਕਦਾ ਹੂੰ ਕੰਦੇ ਇਸ ਬੰਦੇ ਨੂੰ ਪੜ੍ਹ ਕੇ ਪਤਾ ਚੱਲਿਆ ਹੂੰ ਜ ਨਹੀਂ ਪਤਾ ਮੈਨੂੰ ਚੱਲਣਾ ਸਿੱਖੰਦਾ ਮੈਂ ਭੁਲੇਖੇ 'ਚ ਰਹਿਣਾ ਸੀ ਪਰ ਇਹਨੂੰ ਪੜ੍ਹ ਕੇ ਮੈਨੂੰ ਹੌਸਲਾ ਮਿਲਿਆ ਹੈ ਕਿ ਮਨੁੱਖ ਇਤਨਾ ਗਹਿਰਾਈ 'ਚ ਵੀ ਜਾ ਸਕਦਾ ਹੈ ਇਤਨਾ ਬੁਲੰਦ ਵੀ ਜਾ ਸਕਦਾ ਹੈ ਜਿਹੜੀ ਗੱਲ ਉੱਚੀ ਹੋਵੇਗੀ ਉਹ ਗਹਿਰੀ ਵੀ ਹੋਵੇਗੀ ਬਿਲਕੁਲ ਜਿਵੇਂ ਦਰਖਤ ਨੇ ਆਪਣੀਆਂ ਸ਼ਾਖਾਵਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਲ ਤੱਕ ਲੈ ਜਾਣਾ ਹੈ ਵਾਹ ਇਹ ਰੱਬ ਹੀ ਨਹੀਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਉਹ ਦਰਖਤ ਉੱਚਾ ਵੀ ਨਹੀਂ ਉੱਠ ਸਕੇਗਾ ਜੋ ਗੰਲ ਗਹਿਰੀ ਨਹੀਂ ਉਹ ਉੱਚੀ ਵੀ ਨਹੀਂ ਔਰ ਜੋ ਉੱਚੀ ਨਹੀਂ ਉਹ ਗਹਿਰੀ ਵੀ ਨਹੀਂ ਇਕਬਾਲ ਕਹਿੰਦਾ ਇਸ ਬੰਦੇ ਨੂੰ ਪੜ ਕੇ ਮੈਨੂੰ ਪਤਾ ਚੱਲਿਆ ਕਿ ਮਨੁੱਖ ਇਤਨਾ ਗਹਿਰਾ ਵੀ ਜਾ ਸਕਦਾ ਹੈ ਇਤਨਾ ਬੁਰੰਦੀਆਂ ਵਿੱਚ ਹੋ ਸਕਦਾ ਹੈ ਲੇਕਿਨ ਆਰਥਿਕ ਤੌਰ ਤੇ ਖੁਦਦਾਰ ਹੋਣ ਕਰਕੇ ਬੜਾ ਮੁਫਲਿਸ ਸੀ ਵਾਲੇਬ ਅਤਿਅੰਤ ਮੁਫਲਿਸ ਮਸ਼ਾਇਰੇ ਤੋਂ ਬਾਹਰ ਆਇਆ ਤੇ ਇੱਕ ਖਾਨਵਾਰ ਪਹਾੜਾਂ ਦੇ ਸੀਨੇ چیر ਕੇ ਹੀਰੇ ਲੱਭਦਾ ਹੁੰਦਾ ਸੀ ਅਜੇ ਵੀ ਗੋਲਕੁੰਡਾ ਦੀਆਂ ਪਹਾੜੀਆਂ ਦੇ ਵਿੱਚ ਲੋਕ ਹੀ ਲੱਭਦੇ ਨੇ ਭਾਰਤ ਵਿੱਚ ਇੱਕ ਸ਼ਹਿਰ ਦਾ ਨਾਮ ਹੈ ਪੰਨਾ ਮੱਧੇ ਭਾਰਤ ਦਾ ਸ਼ਹਿਰ ਉਹ ਸ਼ਹਿਰ ਦਾ ਨਾਮ ਹੈ ਪੰਨਾ ਕੋਈ 30000 ਬੰਦੇ ਉਹਨਾਂ ਦਾ ਦੰਦਾ ਹੀ ਹੈ ਉੱਥੇ ਹੀਰੇ ਪੰਨੇ ਲੱਭਦੇ ਰਹਿੰਦੇ ਨੇ ਪਹਾੜਾਂ 'ਚ ਮਿਲਦੇ ਨੇ ਛੋਟੇ-ਛੋਟੇ ਦੇ ਬੁਥੇਰਿਆਂ ਨੂੰ ਮਿਲਦੇ ਨੇ ਕਦੀ-ਕਦੀ ਕਿਸੇ ਨੂੰ ਵੱਡਾ ਵੀ ਲੱਭ ਜਾਂਦਾ ਉਸ ਸ਼ਹਿਰ ਦਾ ਨਾਮ ਹੀ ਹੈ ਪੰਨਾ ਇੱਕ ਕੰਮ ਦੰਦਾ ਹੀ ਹੈ 30000 ਬੰਦਿਆਂ ਦੀ ਰੋਜ਼ੀ ਇਸੇ ਤੇ ਹੀ ਹੈ ਪਹਾੜ ਦੇ ਚੋਂ ਹੀਰੇ ਲੱਭਦੇ ਰਹਿੰਦੇ ਹਮ ਬੰਨੇ ਲੱਭਦੇ ਰਹਿੰਦੇ ਤੇ ਹైదరాబాద్ ਦੇ ਨੇੜੇ ਵੀ ਇਸ ਤਰ੍ਹਾਂ ਦੇਖੋ ਜੀ ਬੰਦੇ ਪਹਾੜਾਂ ਦੀ ਖੁਦਾਈ ਕਰਕੇ ਲੱਭਦੇ ਰਹਿੰਦੇ ਉਸ ਖਾਨਵਾਰ ਨੇ ਗਾਲਿਬ ਨੂੰ ਕਿਹਾ ਤੂੰ ਮੇਰਾ شاਗਿਰਦ ਬਣ ਮੈਂ ਤੈਨੂੰ ਦਸਾਂਗਾ ਪਹਾੜਾਂ ਦੇ ਸੀਨੇ چیر ਕੇ ਹੀਰੇ ਕਿਵੇਂ ਲੱਭੀਦੇ ਨੇ ਬੰਨੇ ਕਿਵੇਂ ਲੱਭੀਦੇ ਨੇ ਜਵਾਹਰ ਕਿਵੇਂ ਲੱਭੀਦੇ ਔਰ ਤੂੰ ਮਾਲਾ ਮਾਲ ਹੋ ਜਾਏਗਾ। ਗਾਲਿਬ ਕਹਿ ਲਗਾ ਮਿਤਰਾ ਫਿਰ ਤੂੰ ਮੇਰਾ شاਗਿਰਦ ਬਣ ਮੈਂ ਤੈਨੂੰ ਦਸਾਂਗਾ ਆਪਣਾ ਹੀ ਸੀਨਾ چیر ਕੇ ਖੁਦਾਈ ਕलाम ਕਿਵੇਂ ਗੱਡੀ ਦਾ। ਹਮ ਰੱਬੀ ਗਿਆਨ ਕਿਵੇਂ ਗੱਡੀ ਦਾ। ਮੈਂ ਤੈਨੂੰ ਦਸਾਂਗਾ। ਤੂੰ ਮੇਰਾ ਚੇਲਾ ਬਣ ਬੜੇ ਕੀਮਤੀ ਬੋਲ ਉਸਨੇ ਆਖੇ ਨੇ। ਸੁਖਨ ਕਿਆ ਕਹਿ ਨਹੀਂ ਸਕਤੇ। ਜੋ ਆ ਹੂੰ ਜੋ ਜੋਹਰ ਦਾ ਗੀਗਰ ਕਿਆ ਹਮਨੇ ਹੀ ਰਖਤੇ ਜੋ ਉਹ ਲੈ ਜਾ ਕੇ ਮੈਦਨ ਕੋ ਕਹਿੰਦਾ ਪਹਾੜਾਂ ਦੇ سینੇ ਤੇ ਮੈਂ ਤਾਂ چیرਾਂ ਜੇ ਮੈਂ ਆਪਣਾ ਸੇਨਾ ਨਾ ਰਖਦਾ ਤੂੰ چیر ਪਹਾੜਾਂ ਦੇ سینੇ ਚਮਕਦੇ ਪੱਥਰ ਤੈਨੂੰ ਮਿਲਣਗੇ ਮੈਂ چیرਾਂਗਾ ਆਪਣਾ ਸੇਨਾ ਚਮਕਦਾ ਹੋਇਆ ਖੁਦਾ ਮੈਨੂੰ ਮਿਲੇਗਾ ਰੱਬੀ ਨੂਰ ਮੈਨੂੰ ਮਿਲੇਗਾ ਰੱਬੀ ਗਿਆਨ ਮੈਨੂੰ ਮਿਲੇਗਾ ਹਿੰਦੂਆਂ ਨੂੰ ਸਮਝਾਣ ਦਾ ਤੇ ਕਹਿਣ ਦਾ ਢੰਗ ਨਹੀਂ ਆਇਆ ਦੇਹ ਹਨੂਮਾਨ ਨੇ ਆਪਣਾ ਸੇਨਾ ਚੀਰਿਆ ਔਰ ਰਾਮ ਨੂੰ ਪ੍ਰਗਟ ਕੀਤਾ ਗੱਲ ਹੋਈ ਹੈ ਹਨੂਮਾਨ ਦੇ ਨਾਲ ਵੀ ਜੋ ਗੱਲ ਬਹਿ ਰਿਹਾ ਪਰ ਮੈਂ ਇਤਿਹਾਸ ਜੋੜ ਦਿੱਤਾ ਹੈ ਕਹਿੰਦੇ ਨੇ ਪ੍ਰਸੰਨ ਹੋ ਕੇ ਖੁਸ਼ ਹੋ ਕੇ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਨੂੰ ਦੇ ਦਿੱਤੀ ਵੀ ਤੂੰ ਮਦਦ ਬਹੁਤ ਕੀਤੀ ਸੇਵਾ ਬਹੁਤ ਕੀਤੀ ਹੈ ਤਾਜ ਪੋਸ਼ੀ ਦੇ ਸਮੇਂ ਜਦ ਰਾਮ ਦੀ ਤਾਜ ਪੋਸ਼ੀ ਹੋ ਰਹੀ ਸੀ ਆਯੁੱਧ ਇਹ 12ਵਾਂ ਦੋ ਪੱਥਰ ਚੁਕਲੇ ਆਇਆ ਤੇ ਮਾਲਾ ਦਾ ਇੱਕ ਮੋਤੀ ਕੱਢ ਕੇ ਨਾ ਪੱਥਰ ਤੇ ਰੱਖ ਕੇ ਤੋੜਦਾ ਹੈ ਫਿਰ ਦੂਜਾ ਤੋੜਦਾ ਹੈ ਫਿਰ ਤੀਜਾ ਤੋੜਦਾ ਹੈ ਸੀਤਾ ਦੀ ਜ਼ੁਬਾਨ ਚੋਂ ਨਿਕਲਿਆ ਵਾਨਰ ਆ ਬੰਦਰ ਨਹੀਂ ਸੀ ਇਹਨੂੰ ਜੰਗਲੀ ਮਨੁੱਖ ਅਸੀਂ ਕਹਿੰਦੇ ਆ वानर जंगल ਦੇ ਚ ਰਹਿਣ ਵਾਲਾ ਨਰ ਸ਼ਹਿਰ ਦੇ ਚ ਰਹਿਣ ਵਾਲਾ ਨਹੀਂ ਪਿੰਡ ਦੇ ਚ ਰਹਿਣ ਵਾਲਾ ਨਹੀਂ वानਰ ਬਨ ਦੇ ਚ ਰਹਿਣ ਵਾਲਾ ਬਨ ਦੇ ਚ ਰਹਿਣ ਵਾਲਾ ਬਨਨਰ ਜੰਗਲ ਦਾਦ ਵਿੱਚ ਜੰਗਲ ਦੇ ਚ ਰਹਿਣ ਵਾਲਾ ਬੰਦਰ ਨਹੀਂ ਸੀ ਮਨੁੱਖ ਸੀ ਔਰ ਇਸ ਤਰ੍ਹਾਂ ਦੀ ਕੋਚੀ ਜਿੰਗਈ ਤੇ ਸੋਚਣੀ ਕਿਸੇ ਮਨੁੱਖ ਦੇ ਨਾਲ ਹੀ ਉਮੀਦ ਜੋੜੀ ਜਾ ਸਕਦੀ ਬੰਦਰਾਂ ਨਾਲ ਨਹੀਂ ਸੀਤਾ ਨੇ ਕਿਹਾ ਹਨੂਮੰਤ ਇਤਨੀ ਕੀਮਤੀ ਤੈਨੂੰ ਮੈਂ মালা ਦਿੱਤੀ ਔਰੇ ਮਾਲਾ ਰਾਮ ਨੂੰ ਵੀ ਬੜੀ ਪਿਆਰੀ ਉਹਨੇ ਤੋਹਫਾ ਜਾਣ ਕੇ ਮੈਨੂੰ ਦਿੱਤੀ ਤੇ ਮੈਂ ਤੇਰੀ ਸੇਵਾ ਤੇ ਖੁਸ਼ ਹੋ ਕੇ ਤੈਨੂੰ ਦਿੱਤੀ ਤੂੰ ਮੇਰੇ ਸਾਹਮਣੇ ਇਸ ਮਾਲਾ ਦੀ ਦੇਤੀ ਹੋਈ ਸਵਾਦ ਦੀ ਤੋਹਨ ਕਰ ਰਹੇ ਥੋੜੀ ਜਾ ਰਹੇ ਥੋੜੀ ਜਾ ਰਹੇ ਕਿਉਂ ਹਨੂਮਾਨ ਕਹਿੰਦੇ ਨੇ ਮੈਂ ਰਾਮ ਦੇਖ ਰਿਹਾ ਇਹਦੇ ਚ ਰਾਮ ਹੈ ਕਿ ਨਹੀਂ ਤੋ ਸੀਤਾ ਕਹਿੰਦੀ ਇਤਨੀ ਸਮਝ ਹੋਣੀ ਚਾਹੀਦੀ ਏ ਜੜਤ ਚੀਜ਼ ਦੇ ਚ ਰਾਮ ਨਹੀਂ ਆਉਂਦਾ ਮੋਤੀ ਜੜ ਨੇ ਜੜ ਦੇ ਚ ਰਾਮ ਨਹੀਂ ਆਉਂਦਾ ਇਤਨੀ ਤੇ ਸਮਝ ਹੋਣੀ ਚਾਹੀਦੀ ਮਾਲਾ ਚੁੱਕ ਕੇ ਪਰੇ ਪੁਆਈ ਕਹਿੰਦੇ ਕਿ ਜਿਹਦੇ ਚ ਰਾਮ ਨਹੀਂ ਤੋ ਫਿਰ ਮੈਂ ਕੀ ਕਰਨਾ ਹੈ ਉਹ ਸੀਤਾ ਵੀ ਪੜੀ ਲਿਖੀ ਸੋ ਜਵਾਨ ਕਹਿੰਦੇ ਹਨਵੰਤ ਇਹ ਸਰੀਰ ਜੜ ਹੈ ਪੰਜੇ ਦੇ ਪੰਜੇ ਤਤ ਜੜ ਨੇ ਅਗਨੀ ਜੜ ਹੈ ਪਾਣੀ ਜੜ ਹੈ ਪ੍ਰਿਥਵੀ ਜੜ ਹੈ ਆਕਾਸ਼ ਜੜ ਹੈ ਪਵਨ ਜੜ ਹੈ ਤੇ ਪੰਜ ਤਤਾਂ ਦਾ ਇਹ ਸਰੀਰ ਹੈ ਤੇ ਜਿਸ ਵਿੱਚ ਰਾਮ ਨਹੀਂ ਹੈ ਤੋ ਕਹਿੰਦਾ ਮੈਨੂੰ ਨਹੀਂ ਚਾਹੀਦਾ ਤੋ ਫਿਰ ਇਹ ਸਰੀਰ ਕਿਉਂ ਰੱਖਿਆ ਇਹ ਵੀ ਜੜ ਹੈ ਇਹਨੂੰ ਕਿਉਂ ਚੁੱਕੀ ਫਿਰਦਾ ਉਹ ਥੋੜੀ ਰੋਸ ਦੀ ਚਾਹੀਏ ਬੇਇਕ ਤੇ ਗਲਤੀ ਕੀਤੀ ਇਸਨੇ ਮੈਂ ਇਤਨੀ ਕੀਮਤੀ ਸੌਗਾਤ ਦਿੱਤੀ ਇਸਨੇ ਤੋੜੀ ਤੇ ਉਲਟਾ ਜਿਹੜੀ ਗੱਲ ਕਰ ਰਿਹਾ ਉਹ ਨਾ ਸਮਝੀਦੀਏ ਨਾ ਸਮਝੀਦੀ ਨਹੀਂ ਕਰ ਰਹੀ ਸੀ ਇਹ ਸਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣੋ ਅਗਰ ਸ਼ਰੀਰ ਦੇਚ ਰਾਮ ਨਹੀਂ ਤਾਂ ਮੈਨੂੰ ਸ਼ਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦੇਣਾ ਕਹਿਨ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇਚੋ ਰਾਮ ਦੀ ਧੁਨੀ ਨਿਕਲੀ ਗੁਰੂਮukh ਰੋਮ ਰੋਮ ਹਰ ਧਿਆਵੇ ਕਈ ਦਫਾ ਜਜ਼ਬੇ ਇਤਨੇ ਉਮੜਦੇ ਨੇ ਪਿਆਰ ਅੰਦਰੋਂ ਇਤਨਾ ਉਮੜਦਾ ਹੈ ਉਹਨੂੰ ਇੱਕ ਨਿੱਕੀ ਜਿਹੀ ਜ਼ਬਾਨ ਪ੍ਰਗਟ ਕਰਨ ਦੇਚ ਅਸਮਰਥ ਹੋ ਜਾਂਦੀ ਹੈ ਜਿਵੇਂ ਪਿੱਛੇ ਹੜ ਆ ਰਹੇ ਹੋਵੇ ਪਾਣੀ ਦਾ ਤੇ ਉਹਨੂੰ ਕਿਧਰੇ 1 ਇੰਚ ਪਾਈਪ ਦੇ ਚ ਜੋ ਹੈ ਲੰਗਾਈਏ ਉਸ ਨੂੰ ਗੁਜ਼ਾਰੀਏ ਕਿੱਥੇ ਇੰਨਾ ਪਿੱਛੇ ਹੜ ਆ ਰਹੇ ਜਜ਼ਬਿਆਂ ਦਾ ਹੜ ਭਾਵਨਾਵਾਂ ਦਾ ਹੜ ਪ੍ਰੇਮ ਦਾ ਹੜ ਜਦ ਉਛਲ ਪੈਂਦਾ ਹੈ ਇਹ ਜ਼ਬਾਨ ਛੋਟੀ ਬਹਿ ਜਾਂਦੀ ਹੈ ਇੱਕ ਇੱਕ ਰੌਮ ਰਸਨਾ ਬਣ ਜਾਂਦੀ ਮੈਂ ਗ੍ਰੰਥਾਂ ਦੇ ਚ ਪੜਿਆ ਐਸਾ ਸੀ ਪਰ ਮੇਰੀ ਤਰਕ ਬੁੱਧੀ ਰਹੀ ਹੈ ਬਚਪਨ ਤੋਂ ਮੈਂ ਮੰਨਦਾ ਨਹੀਂ ਸੀ ਐਸਾ ਮੈਂ ਮੰਨਦਾ ਨਹੀਂ ਸੀ ਪੜਿਆ ਮੈਂ ਸਵਾਮੀ ਰਾਮ ਤੀਰਥ ਬਾਰੇ ਵੀ ਸੀ ਪੜਿਆ ਮੈਂ ਸੰਤ ਬਾਬਾ ਅਤਰ ਸਿੰਘ ਬਾਰੇ ਵੀ ਸੀ ਸੇਵਾਦਾਰ ਰਾਤ ਨੂੰ ਸੰਤ ਬਾਬਾ ਅਤਰ ਸਿੰਘ ਦੇ ਕਮਰੇ ਚਲਾ ਗਿਆ ਗਿਆ ਇਸ ਵਾਸਤੇ ਕਮਰੇ ਚ ਆਵਾਜ਼ ਆ ਰਹੀ ਸੀ ਵਾਹਿਗੁਰੂ ਵਾਹਿਗੁਰੂ ਕਿ ਸੇਵਾਦਾਰ ਨੇ ਸੋਚਿਆ ਬਾਬਾ ਜੀ ਤੇ ਸੌ ਰਹੇ ਨੇ ਨੀਂਦ ਦੇ ਚ ਨੇ ਕੋਈ ਹੋਰ ਆਦਮੀ ਚਲਾ ਗਏ ਅੰਦਰ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਤੇ ਬਾਬਾ ਜੀ ਦੀ ਨੀਂਦ ਖਰਾਬ ਕਰੇਗਾ ਕਿਸੇ ਹੋਰ ਜਗ੍ਹਾ ਉਸ ਨੂੰ ਬੈਠਣਾ ਚਾਹੀਦਾ ਇਸ ਬੋਲੇ ਕੇ ਸੇਵਾਦਾਰ ਸੰਤ ਅਤਰ ਸਿੰਘ ਜੀ ਦੇ ਕਮਰੇ ਚਲਾ ਗਏ ਭਈ ਉਹਨੋਂ ਮੈਂ ਕਹਾਂ ਉਹ ਜੇ ਤੂੰ ਨਾਮ ਜਪਣਾ ਵੀ ਹੈ ਤੇ ਬਾਰਾ ਕੇ ਬੈਠ ਕੇ ਕਿਸੇ ਹੋਰ ਕਮਰੇ ਜਮ ਬੈਠ ਜਿੱਥੇ ਬਾਬਾ ਜੀ ਸੁੱਤੇ ਹੋਣ ਉੱਥੇ ਜਪਦਾ ਤਾਂ ਹੈ ਪਰ ਕਮਰਜ ਕੀ ਦੇਖ ਰਿਹਾ ਕੱਲੇ ਬਾਬਾ ਜੀ ਨੇ ਔਰ ਸਰੀਰ ਦੇ ਚੋਂ ਆਵਾਜ਼ ਆ ਰਹੀ ਹੈ ਵਾਹਿਗੁਰੂ ਵਾਹਿਗੁਰੂ ਮੂੰਹ ਬੰਦ ਸੀ ਇੱਕ ਇੱਕ ਰੋਮ ਰਸਨਾ ਬਣੀ ਹੋਈ ਸੀ ਤਰੋਂ ਟੇ ਖੜੇ ਸ ਅਭਿਆਸੀਆਂ ਕੋਲ ਮੈਂ ਸੁਣਿਆ ਔਰ ਇਹ ਭਗਤ ਮਹਾਲ ਵਿੱਚ ਪੜੇ ਲੇਕਿਨ ਵਿਸ਼ਵਾਸ ਨਹੀਂ ਬਜਦਾ ਸੀ ਫਿਰ ਇਨ੍ਹਾਂ ਅੱਖਾਂ ਨੇ ਇੱਕ ਦੋ ਪੁਰਸ਼ ਦੇਖੇ ਔਰ ਅਜੇ ਵੀ ਮੌਜੂਦ ਜਿਨ੍ਹਾਂ ਦੀ ਮੈਂ ਇਹ ਦਸ਼ਾ ਦੇਖੀ ਜਿਨ੍ਹਾਂ ਦੀ ਮੈਂ ਇਹ ਹਾਲਤ ਦੇਖੀ ਐਸੀ ਹਾਲਤ ਦੇਖ ਕੇ ਸਭ ਤੋਂ ਪਹਿਲੇ ਜੋ ਮੈਨੂੰ ਦਿਖਾਈ ਦਿੱਤਾ ਆਪਣੀ ਭੁੱਲ ਦਿਖਾਈ ਦਿੱਤੀ ਆਪਣੀ ਮੂਰਖਤਾ ਦਿਖਾਈ ਦਿੱਤੀ ਮੈਂ ਕਿਹਾ ਨਹੀਂ ਇਹ ਜੋ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰਦੇ ਆਵੇ ਗੁਰਮੁਖ ਇਤਨਾ ਜਜ਼ਬਿਆਂ ਨਾਲ ਭਰ ਜਾਂਦਾ ਇਤਨੀ ਭਾਵਨਾਵਾਂ ਨਾਲ ਭਰ ਜਾਂਦਾ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਂਦੀ ਹੈ ਨੰਗਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਥਾਂ ਤੇ ਫਰਿਆਦ ਕੀਤੀ ਹੈ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬ ਨਾ ਸੀਰਾ ਤੂੰ ਦੋ ਕੰਨ ਦਿੱਤੇ ਨੇ ਮੈਨੂੰ ਕਿ ਕੋਈ ਥਾਂ ਮੈਂ ਤੇਰਾ ਜਸ ਸੁਣ ਸਕਦਾ ਚਾਰੇ ਪਾਸੇ ਜਿੱਥੇ ਵੀ ਪੁਰਾਣ ਰਾਹੀਂ ਕੁਰਾਨ ਰਾਹੀਂ ਕਿਸੇ ਵੀ ਸੰਤ ਦੇ ਕਲਾਮ ਰਾਹੀਂ اے ਪ੍ਰਭੂ ਤੇਰੀ ਸਦਾ ਗੂੰਜ ਰਹੀ ਹੋਵੇ ਤੇਰਾ ਤੇਰੇ ਨਾਮ ਦੀ ਚਰਚਾ ਹੋ ਰਹੀ ਹੋਵੇ ਮੈਂ ਸੁਣਨਾ ਚਾਹੁੰਦਾ ਤੂੰ ਸਿਰਫ ਦੋ ਹੀ ਕੰਨ ਦਿੱਤੇ ਨੇ ਇੱਕੋ ਹੀ ਜਗ੍ਹਾ ਮੈਂ ਸੁਣ ਸਕਦਾ ਗੁਰਵਰਜਨ ਦੇ ਕੋਟ ਕਰਨ ਦੀਜੇ ਪ੍ਰਭ ਸੁਆਮੀ ਇਹ ਪ੍ਰਭ ਮੈਨੂੰ ਕਰੋੜਾਂ ਕੰਨ ਦੇ ਇਹਨਾਂ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ ਕੀ ਕਰੋਗੇ ਕਰੋੜਾਂ ਕੰਨਾਂ ਦਾ ਕੀ ਕਰੋਗੇ ਹਰ ਜਸ ਸੁਣੀਏ ਅਵਨਾਸੀ ਰਾਮ ਤੇਰੇ ਜਸ ਵਿੱਚ ਇਤਨਾ ਆਨੰਦ ਹੈ ਆਨੰਦ ਹੈ आनंद ਦਾ ਸਾਗਰ ਹੈ ਪਰ ਕੀ ਕਰਾਂ ਕੰਨਾਂ ਦੇ ਦੋ ਕਟੋਰੇ ਬੜੇ ਛੋਟੇ ਨੇ ਮੈਨੂੰ ਕਰੋੜਾਂ ਕੰਨ ਦੇ ਮੈਂ ਹਰ ਪਾਸੇ ਸੁਣਾਂ ਪਰ ਉਸ ਲੰਬੇ ਚੌੜੇ ਸ਼ਬਦ ਦੇ ਸਤਿਗੁਰ ਨੇ ਮੰਗੇ ਮੈਨੂੰ ਕਰੋੜਾਂ ਜ਼ੁਬਾਨ ਦੇ ਕੀ ਇੱਕ ਜ਼ੁਬਾਨ ਦਿੱਤੀ ਤੇਰੇ ਨਾਮ ਜਪਣ ਦੀ ਜੇਤਨਾ ਰਸ ਇਤਨਾ ਆਨੰਦ ਇੱਕੋ ਹੀ ਜ਼ੁਬਾਨ ਤੋਂ ਦੇ ਦਿੱਤੀ ਮੈਨੂੰ ਕਰੋੜਾਂ ਦੇ ਭਾਈ ਗੁਰਦਾਸ ਵੀ ਐਸਾ ਕਹਿੰਦੇ ਕਹਿੰਦੇ ਨੇ ਕਰੋੜਾਂ ਹੀ ਰੋਮ ਨੇ ਸਰੀਰ ਦੇ ਬਣ ਜਾਂਦੇ ਨੇ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਗੁਰੂ ਰਾਮ ਕਰੋ ਰਾਮ ਹਰਿਆਵੇ ਟੀੜੀ ਗੜਵਾਲ ਦਾ ਰਾਜਾ ਤੇ ਸੁਆਮੀ ਰਾਮ ਤੀਰਥ ਨੂੰ ਪਾਗਲ ਸਮਝ ਬੈਠਾ ਸੀ ਉਹਦੇ ਵੀ ਰੌਮ ਰੌਮ ਦੇ ਚੋਂ ਰਾਮ ਦੀ ਧੁਨ ਨਿਕਲੀ ਸੀ ਰਾਤ ਦਾ ਵਕਤ ਉਹਨਾਂ ਦੇ ਮਹਿਮਾਨਖਾਨੇ ਠਹਿਰੇ ਹੋਇਆ ਠਹਿਰਾਇਆ ਉਹਨਾਂ ਨੇ ਪਰ ਇਹ ਧੁਨੀ ਸੁਣ ਕੇ ਰਾਜਾ ਵੀ ਹੈਰਾਨ ਹੋਇਆ ਮੈਂ ਕੋਈ ਪਾਗਲ ਬੰਦਾ ਤੇ ਨਹੀਂ ਵਾਰ ਲਿਆ ਕਿਸੇ ਪਾਗਲ ਬੰਦੇ ਨਾਲ ਤੇ ਦੋਸਤੀ ਨਹੀਂ ਕਰ ਲਈ। ਇਹ ਪ੍ਰੋਫੈਸਰ ਪੂਰਨ ਸਿੰਘ ਨੇ ਸਾਰੀ ਵਾਲਤਾ ਲਿਖੀ। ਸ੍ਰੀ ਰਾਮ ਦੀ। ਤਾਂ ਕਹਿਣ ਤੋ ਮਰਾਦ ਜਦ ਰੋਮ ਰੋਮ ਦੇ ਚੋਂ ਰਾਮ ਦੀ ਧੁਨ ਪ੍ਰਗਟ ਹੋਈ ਤਾਂ ਹੱਥ ਜੋੜਨੇ ਪੈ ਗਏ ਸੀਤਾਨ ਹੋ ਗਏ। ਹਾਂ। ਸ਼ਰੀਰ ਭਾਵੇਂ ਜੜ ਹੈ। ਹਨਵੰਤ ਇਸ ਜੜ ਦੇ ਸਿਵਰਾ। ਭਾਈ ਪੱਥਰ ਜੜ ਹੈ ਉਸ ਵਿੱਚ ਵੀ ਰਾਮ ਹੈ ਕੋਈ ਐਸੀ ਜਗਾ ਨਹੀਂ ਜਿਹਦੇ ਚ ਰਾਮ ਨਹੀਂ ਹੈ ਰਾਮ ਤੋਂ ਬਿਨਾ ਕੁਝ ਵੀ ਨਹੀਂ ਸਭ ਕੁਝ ਤੇ ਰਾਮ ਦੇ ਚ ਹੈ ਸਭ ਕੁਝ ਤੇ ਪ੍ਰਮਾਤਮਾ ਦੇ ਚ ਹੈ ਉੱਥੇ ਸੀਤਾ ਦੇ ਹੱਥ ਜੁੜ ਗਏ ਗ਼ਾਲिब ਕਹਿੰਦਾ ਹੈ ਸੁਖਨ ਕਿਆ ਕਹਿ ਨਹੀਂ ਸਕਤੇ ਜੋਆ ਹੂੰ ਜੋ ਜੋਹਰ ਕਾ ਜਿਗਰ ਕਿਆ ਹਮ ਨਹੀਂ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਪਹਾੜਾਂ ਦੇ ਸੀਨੇ ਮੈਂ ਤਾਂ ਛੀਰਾ ਜਿਵੇਂ ਆਪਣਾ ਸੀਨਾ ਨਹੀਂ ਰੱਖਦਾ ਜਦ ਵੀ ਪ੍ਰਭੂ ਦਾ ਨਾਮ ਪ੍ਰਗਟ ਆਉਂਦਾ ਆਪਣੇ ਸੀਨੇ ਚ ਹੀ ਪ੍ਰਗਟ ਹੁੰਦਾ ਹੈ ਖੁਦਾਈ ਕਰਨੀ ਪੈਂਦੀ ਹੈ ਠੀਕ ਹੈ ਮਨੁੱਖ ਨੇ ਜ਼ਮੀਨ ਦੀ ਖੁਦਾਈ ਕੀਤੀ ਇਹ ਜ਼ਮੀਨ ਨੇ ਬੜਾ ਅਨਧਨ ਦਿੱਤਾ ਹੈ ਪਹਾੜਾਂ ਨੇ ਬਹੁਤ ਕੁਝ ਦਿੱਤਾ ਹੈ ਸਾਗਰ ਨੇ ਬਹੁਤ ਕੁਝ ਦਿੱਤਾ ਔਰ ਦੇ ਰਿਹਾ ਹੈ ਆਸਮਾਨ ਤੋਂ ਅਜੇ ਤੇ ਭਾਵੇਂ ਮਨੁੱਖ ਮਿੱਟੀ ਲਿਆਏ ਪਤਾ ਕੱਲ ਕੀ ਲਿਆਵੇ ਲੇਕਿਨ ਜੋ ਕੁਝ ਵੀ ਲਿਆਏਗਾ ਲੋੜਾਂ ਦੀ ਪੂਰਤੀ ਹੋਵੇਗੀ ਆਨੰਦ ਨਹੀਂ ਮਿਲੇਗਾ ਸੁੱਖ ਨਹੀਂ ਮਿਲੇਗਾ ਉਹ ਤੇ ਉਸ ਦਿਨ ਮਿਲੇਗਾ ਜਦ ਜੀਵਨ ਦੇ ਚ ਖੋਜ ਕਰੇਗਾ ਤਾਂ ਪਾਤਸ਼ਾਹੀ ਬਾਣੀ ਕਹਿੰਦੀ ਹੈ ਇਸ ਮਨ ਨੂੰ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾਉ ਨਿਤ ਪਾਈ ਇਸ ਦੀ ਖੋਜ ਕਿਵੇਂ ਕਰੀਏ ਕਿਸ ਢੰਗ ਨਾਲ ਕਰੀਏ ਇਸ ਨੂੰ ਲੜੀਵਾਰ ਮੈਂ ਸ਼ਾਮ ਦੇ ਸਮੇਂ ਤੁਹਾਡੇ ਸਾਹਮਣੇ ਰੱਖਣਾ ਹੈ ਤਾਂ ਕਿ ਸਾਡੇ ਵਿੱਚ ਕੋਈ ਇੱਕ ਅੱਧ ਵੀ ਫੈਸਲਾ ਕਰ ਲਵੇ ਮੈਂ ਹੁਣ ਇਸ ਤਰ੍ਹਾਂ ਦੀ ਖੋਜ ਕਰਨੀ ਹੈ ਕਰਨੀ ਹੈ। ਤੋ ਫਿਰ ਇਹ ਕਥਾ ਕੀਤੀ ਹੋਈ ਸਫਲ ਹੋ ਗਈ। ਕੀਤਾ ਹੋਇਆ ਸਦ ਸੰ ਸਫਲ ਹੋਇਆ। ਕਿਉਂਕਿ ਬੁਥੇਰੇਆਂ ਤਾਂ ਉਮੀਦ ਨਹੀਂ ਹੈ। ਇਹ ਵੀ ਮੈਂ ਅਰਸਾ ਨਾ بڑے بڑے ਅਵਤਾਰੀ ਪੁਰਸ਼ਾਂ ਨੇ ਯਤਨ ਕੀਤੇ ਨੇ। بڑے بڑے ਸੰਤ ਜਨਾਂ ਨੇ ਯਤਨ ਕੀਤੇ ਨੇ। ਮਨੁੱਖ ਜ਼ਮੀਨ ਦੇ ਚੀ ਲਬਦਾ ਰਹਿ ਜਾਂਦਾ ਹੈ ਬਾਹਰ ਹੀ ਲਬਦਾ ਦਿੰਦਾ ਆਪਣੇ ਅੰਦਰ ਝਾਤ ਨਹੀਂ ਮਾਰਦਾ। ਮੈਂ ਇੱਕ ਦਫਾ ਫਿਰ ਦੋਰਾਵਾਂ ਪਦਾਰਥ ਲਬਣਾ ਬਾਹਰੋਂ ਲਬਣਾ ਪਏਗਾ ਲਬਣਾ ਚਾਹੀਦਾ ਹੈ ਪਰਮਾਤਮਾ ਲਬਣਾ ਅੰਦਰੋਂ ਲਬਣਾ ਪਏਗਾ ਬਾਹਰੋਂ ਨਹੀਂ ਮਿਟੇਗਾ ਬਾਹਰ ਟੋਲੇ ਸੋ ਭਰਮ ਬੁਲਾਈ ਗੁਰਦੇਵ ਇੱਕ ਬਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨਾ ਕਾਹੇ ਰੇ ਬਨ ਖੋਜ ਨ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ ਬੜੀ ਕੀਮਤੀ ਪੰਕਤੀ ਤਨ ਮੈਂ ਮਨਵਾ ਮਨ ਮੈਂ ਸਾਚਾ ਸੋ ਸਾਚਾ ਮਨ ਸਾਚੇ ਰਾਚਾ ਤਨ ਦੇ ਚ ਮਨ ਹੈ ਮਨ ਦੇ ਚ ਸੱਚ ਹੈ ਤਨ ਦੇ ਚ ਮਨ ਹੈ ਮਨ ਦੇ ਚ ਪਰਮਾਤਮਾ ਹੈ ਖੋਜ ਕਰੋ ਔਰ ਜਿਸ ਦਿਨ ਖੋਜ ਕਰਦੇ ਹਾਂ ਉਸ ਦਿਨ ਫਿਰ ਮਨ ਜੋਤ ਸਰੂਪ ਹੋ ਜਾਂਦਾ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਇੱਥੇ ਹੀ ਸਮਾਪਤੀ ਹੈ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਸੁਭ ਦੀ ਸ਼ਮਾ ਵਾਹਿਗੁਰੂ ਜੀ ਦੋਸਤੋ ਦੂਸਰਾ ਕਿ ਤੁਸੀਂ ਕਥਾ ਸੁਣੀ ਹੈ ਪਰ ਅਸਲ ਜਿਹੜੀ ਹਕੀਕਤ ਸੀ ਕਥਾ ਦਾ ਜਿਹੜਾ ਮਕਸਦ ਸੀ ਜਿਹੜਾ ਸਬਕ ਸੀ ਉਹ ਇਹ ਹੈ ਕਿ ਹਨੂਮਾਨ ਨੇ ਵੀ ਦੇਖੋ ਵੀਰੋ ਆਪਣੇ ਜਿਸਮ ਨੂੰ ਕਿਉਂ ਤਬਾਹ ਕਰ ਦਿੱਤਾ ਕਿਉਂ ਕਿ ਆ ਕਿ ਮੈਂ ਆਪਣੇ ਟੋਟੇ ਟੋਟੇ ਕਰ ਲਵਾਂਗਾ ਕਿ ਜੇ ਮੇਰੇ ਮਨ ਦੇ ਵਿੱਚ ਭਗਵਾਨ ਨਹੀਂ ਹੈ ਅੱਲਾ ਪਾਕ ਦੀ ਜ਼ਾਤ ਨਹੀਂ ਹੈ ਜੇ ਉਹਦਾ ਡਰ ਨਹੀਂ ਹੈ ਜੇ ਮੈਂ ਉਹਦੇ ਰਾਸਤੇ ਤੇ ਨਹੀਂ ਹੈ ਜੇ ਮੈਂ ਉਹਦੇ ਨਾਲ ਜੁੜਿਆ ਨਹੀਂ ਹੈ ਤੇ ਫਿਰ ਇਸ ਸ਼ਰੀਰ ਦਾ ਕੀ ਮਕਸਦ ਹੈ फिर इस जिंदगी का की मकसद है फिर तो मैं अपना टाइम जया कर रहे हैं। फिर तो मैं तबाही वाल बर्बादी वाल जा रहा मकसद इज्जत उसकी बंदगी करना उसके दसे हुए रास्ते चलना यह असल जिंदगी का मकसद अगर साला के दसे मार्ग मुताबक नहीं गुजार रहे तो फिर असी नाकाम है फिर सा कोई फायदा नहीं है लेकिन ਵੀਰੋ ਦੁਨੀਆ ਤੇ ਕੀ ਸਮਝਿਆ ਜਾਂਦਾ ਵੈ ਕਿ ਜਦ ਕੋ ਬਹੁਤਾ ਦੌਲਤ ਹੈ, ਮਾਲ ਪੈਸਾ ਹੈ ਇਹ ਨਹੀਂ ਵੇਖਿਆ ਜਾਂਦਾ ਕਿ ਉਹਨੇ ਕਿੱਦਾਂ ਕਮਾਇਆ ਹਲਾਲ ਹੈ ਹਰਾਮ ਹੈ, ਕੀ ਕਮਾਇਆ। ਉਹਨੂੰ ਲੋਕ ਸਲਾਮਾ ਕਰਦੇ ਆ, ਉਹਨੂੰ ਕਾਮਯਾਬ ਮੰਨਦੇ ਆ। ਵੀਰੋ ਇਹ ਨਕਾਮੀ ਹੈ। ਅਸਲ ਕਾਮਯਾਬੀ ਅੱਲਾਹ ਪਾਕ ਦੇ ਰਾਸਤੇ ਤੇ ਚੱਲਣਾ, ਅੱਲਾਹ ਪਾਕ ਦੀ ਬੰਦਗੀ ਕਰਨਾ ਤੇ ਉਹਦੇ ਨਾਲ ਜੁੜਨਾ ਵੈ। ਇਸ ਕਰਕੇ ਵੀਰੋ ਇਸ ਰਾਸਤੇ ਨੂੰ, ਇਸ ਮਾਰਗ ਨੂੰ ਅਪਣਾਓ। अजय की कथा के अंदर ज्ञानी सिंह मसकीर ने बहुत ही प्यारे अंदाज़ अंद कामयाबीजी कामयाबी का तरीका हनुमान जी की कथा राही सू समझा देता है बहुत प्यारी कथा सीरों तहतन किस तरह लगी कमेंट करके अपनी कीमती रजहार लाजमी करना आप सारा खैर रखना याद रखना अल्लाफिज